ਸਤਿ ਸ਼੍ਰੀ ਅਕਾਲ, ਮੈਂ ਜਗਤਾਰ ਸਿੰਘ ਸਰਾਂ, ਤੁਸੀਂ heaven India TV ਵੇਖ ਰਹੇ ਹੋ। ਇਸ ਟਾਈਮ ਅਸੀਂ ਵੈਰੋਕੇ ਤੇ ਮਾੜੀ ਦੇ ਵਿਚਕਾਰ ਖੜੇ ਆ, ਜਿੱਥੇ ਕਿ ਵੱਡੀ ਗਿਣਤੀ ਦੇ ਵਿੱਚ ਕਣਕ ਦੀ ਜਿਹੜੀ ਕਣਕ ਨੂੰ ਅੱਗ ਲੱਗੀ ਆ, ਕਣਕ ਨੂੰ ਅੱਗ ਲੱਗੀ ਆ, ਕਣਕ ਦੀ ਫਸਲ ਨੂੰ ਅੱਗ ਲੱਗੀ ਆ। ਭਾਰੀ ਮਾਤਰਾ ਵਿੱਚ ਨੁਕਸਾਨ ਜਿਹੜਾ ਹੋ ਰਿਹਾ। ਤਸਵੀਰਾਂ ਤੁਸੀਂ ਪਿਛਲੇ ਪਾਸੇ ਵੇਖ ਰਹੇ ਹੋਵੋਗੇ, ਜਿੱਥੇ ਕਿ ਵੱਡੀ ਗਿਣਤੀ ਦੇ ਵਿੱਚ ਜਿਹੜੀ ਕਣਕ ਦੀ ਫਸਲ ਆ ਜਿਹੜੀ ਉਹ ਸੜ ਕੇ ਸਵਾਹ ਹੋ ਰਹੀ ਆ। ਤੇ ਤੁਹਾਨੂੰ ਦਿਖਾ ਦਈਏ ਕਿ ਨਾਲ ਦੀ ਨਾਲ ਜਿਹੜੇ ਲੋਕ ਆ, ਆਸੇ-ਪਾਸੇ ਪਿੰਡਾਂ ਦੇ ਲੋਕ ਆ, ਵੈਰੋਕਾਂ ਦੇ ਲੋਕ ਆ, ਨੌਜਵਾਨ ਆ, ਜਿਹੜੇ ਕਿ ਉਹ ਕਣਕ ਨੂੰ ਅੱਗ ਲੱਗੀ ਨੂੰ ਬੁਝਾਉਂਦੇ ਨਜ਼ਰ ਆ ਰਹੇ ਨੇ। ਲਗਾਤਾਰ ਤੁਹਾਨੂੰ ਤਸਵੀਰਾਂ ਅਸੀਂ ਦਿਖਾ ਰਹੇ ਆ, ਜਿਵੇਂ ਕਿ ਕਣਕ ਨੂੰ ਜਿਹੜੀ ਅੱਗ ਲੱਗੀ ਆ, ਅੱਗ ਨੂੰ ਜਿਹੜੀ ਬੁਝਾਉਂਦੇ ਨਜ਼ਰ ਆ ਰਹੇ ਨੇ ਕਿਸਾਨ, ਜਿਹੜੇ ਕਿ ਨੌਜਵਾਨ ਆ, ਉਹ ਵੀ ਲੱਗੇ ਪਏ ਨੇ ਕਣਕ ਨੂੰ ਬੁਝਾਉਣ ਵਾਸਤੇ। ਵੱਡੀ ਜਿਹੜਾ ਨੁਕਸਾਨ ਆ ਜਿਹੜਾ ਹੋ ਰਿਹਾ, ਥਾਂ ਥਾਂ ਤੋਂ ਜਿਹੜੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ ਅੱਗ ਲੱਗਣ ਦੀਆਂ, ਜੋ ਕਿ ਕਣਕ ਨੂੰ ਜਿਹੜੀ ਅੱਗ ਲੱਗ ਰਹੀ ਆ, ਲਗਾਤਾਰ ਥਾਵਾਂ ਥਾਵਾਂ ਤੋਂ ਜਿਹੜਾ ਸਮਝ ਆ ਰਹੀ ਆ, ਪਰ ਘਟਨਾ ਦਾ ਹਜੇ ਨਹੀਂ ਪਤਾ ਲੱਗਾ ਵੀ ਕਣਕ ਨੂੰ ਅੱਗ ਕਿਵੇਂ ਲੱਗੀ ਆ। ਆਓ ਤੁਹਾਨੂੰ ਸੁਣਾਉਂਦੇ ਸਾਡੇ ਨਾਲ ਬਲਕਰਨ ਸਿੰਘ ਵੈਰੋਕੇ ਕੀ ਕਹਿ ਰਹੇ ਨੇ। ਬਲਕਰਨ ਸਿੰਘ ਵੈਰੋਕੇ।
ਬਈ ਅੱਜ ਮਾੜੀ ਤੋਂ ਵੈਰੋਕੇ ਵਾਲੇ ਰਾਹ ਤੇ ਬਹੁਤ ਭੈੜੀ ਅੱਗ ਲੱਗੀ ਸੀਗੀ। ਇਹ ਤਾਂ ਧੰਨਵਾਦ ਪਿੰਡ ਦੇ ਲੋਕਾਂ ਦਾ, ਸਾਰੇ ਪਿੰਡਾਂ ਚੋਂ ਇਕੱਠੇ ਹੋ ਕੇ ਆਸੇ-ਪਾਸੇ ਦੇ ਜਿਹੜੀ ਹੈਗੀ ਆ ਕੰਟਰੋਲ ਕਰ ਗਏ। ਫੇਰ ਵੀ ਜਿਹੜਾ ਹੈਗਾ 30-35 ਕਿੱਲੇ ਜਿਹੜੇ ਹੈਗੇ ਆ ਮੱਚ ਚੁੱਕੇ ਆ। ਜੇ ਆਹ ਪਿੰਡਾਂ ਦੇ ਵਿੱਚ ਸਾਧਨ ਨਾ ਬਣੇ ਹੋਣ ਫਾਇਰ ਬ੍ਰਿਗੇਡ ਵਰਗੇ, ਤਾਂ ਬਹੁਤ ਜ਼ਿਆਦਾ ਨੁਕਸਾਨ ਹੁੰਦਾ। ਅਸੀਂ NRIਆਂ ਵੀਰਾਂ ਨੂੰ ਵੀ ਬੇਨਤੀ ਕਰਦੇ ਹਾਂ, ਘੱਟੋ ਘੱਟ ਦੋ ਜਿਹੜੀਆਂ ਹੈਗੀਆਂ ਫਾਇਰ ਬ੍ਰਿਗੇਡ ਪਿੰਡਾਂ ਦੇ ਵਿੱਚ ਬਣਾ ਕੇ ਦਿੱਤੀਆਂ ਜਾਣ। ਜਿੱਥੇ ਆਪਾਂ ਹੋਰ ਪਾਸੇ ਪੈਸਾ ਲਾਉਣੇ ਆ, ਇੱਧਰ ਪੈਸਾ ਲਾਉਣਾ ਬਹੁਤ ਜ਼ਰੂਰੀ ਆ, ਬਹੁਤ ਵੱਡਾ ਨੁਕਸਾਨ ਹੋ ਜਾਂਦਾ। ਦੂਜੀ ਗੱਲ ਇਹ ਆ, ਇਹ ਜ਼ਰੂਰ NRI ਵੀਰਾਂ ਤੇ ਪਿੰਡ ਵਾਸੀਆਂ ਨੂੰ ਮਿਲ ਕੇ ਬਣਾਉਣੀਆਂ ਚਾਹੀਦੀਆਂ। ਅਸੀਂ ਵੀ ਆਪਦੇ ਪਿੰਡ 'ਚ ਇਹ ਉਜਰ ਕਰਾਂਗੇ ਆਉਣ ਵਾਲੇ ਟਾਈਮ 'ਚ। ਦੂਜੀ ਗੱਲ, ਜਿੱਥੇ ਅੱਗ ਲੱਗਦੀ ਹੈ ਜਿਹੜੇ ਪਿੰਡ 'ਚ, ਉਹਨਾਂ ਨੂੰ ਚਾਰ ਚਾਰ ਗੱਟੇ ਇੱਕ ਘਰ ਜੇ ਦੇ ਦਿੰਦਾ ਤਾਂ ਉਹਦਾ ਜਿਹੜਾ ਹੈਗਾ ਕੋਟਾ ਪੂਰਾ ਹੋ ਜਾਂਦਾ। ਨਹੀਂ, ਜਿਹੜਾ ਕਿਸਾਨੀ ਕਰਜ਼ੇ ਹੇਠ ਆ ਤੇ ਆਉਣ ਵਾਲੇ ਟਾਈਮ ਦੇ ਵਿੱਚ ਜੇ ਉਹਦਾ ਆਹ ਨੁਕਸਾਨ ਹੋ ਜਾਂਦਾ ਅੱਗ ਲਾ ਕੇ, ਤਾਂ ਉਹ ਹੋਰ ਵੱਡਾ ਡਾਊਨ ਚਲਾ ਜਾਊਗਾ ਬੰਦਾ, ਤਾਂ ਉਹ ਖੁਦਕੁਸ਼ੀ ਤੱਕ ਵੀ ਪਹੁੰਚ ਸਕਦਾ। ਜੇ ਆਪਾਂ ਯਹੂਦੀ ਲੋਕ, ਜੇ ਕੋਈ ਡਾਊਨ ਚਲਾ ਜਾਂਦਾ ਉਹਨੂੰ ਬਰਾਬਰ ਖੜਾ ਕਰ ਲੈਂਦੇ ਆ, ਤੇ ਆਪਾਂ ਜੇ ਚਾਰ ਚਾਰ ਗੱਟੇ ਇੱਕ ਘਰ ਦੇ ਦਾਂਗੇ ਤਾਂ ਕੋਈ ਫਰਕ ਨਹੀਂ ਪੈਂਦਾ, ਤੇ ਉਹ ਬੰਦੇ ਜਿਹਦਾ ਨੁਕਸਾਨ ਹੋਇਆ ਉਹਦੀ ਭਰਪਾਈ ਹੋ ਜਾਂਦੀ ਆ। ਤੇ ਮੈਂ ਇਹ ਬੇਨਤੀ ਕਰਦਾ ਕਿ ਅਸੀਂ ਵੀ ਵੈਰੋਕੇ ਵਾਲੇ NRI ਵੀਰਾਂ ਨੂੰ ਵੀ ਬੇਨਤੀ ਕਰਦੇ ਆ ਤੇ ਹੋਰ ਵੀ ਪਿੰਡ ਵਾਸੀਆਂ ਨੂੰ ਕਰਦੇ ਆ ਵੀ ਆਹ ਜਿਹੜਾ ਕੰਮ ਕਰਨ ਵਾਲਾ ਫਾਇਰ ਬ੍ਰਿਗੇਡ ਇੱਕ ਨਹੀਂ ਭਾਵੇਂ ਦੋ ਬਣ ਜਾਣ, ਇਹਦੇ ਨਾਲ ਹੀ ਜਿਹੜੀ ਅੱਗ ਪਾਣੀ ਦੇ ਨਾਲ ਹੀ ਬੁਝਣੀ ਹੁੰਦੀ ਆ, ਇਸ ਤੋਂ ਬਿਨਾਂ ਇਹਦਾ ਕੋਈ ਹੱਲ ਨਹੀਂ ਹੈਗਾ। ਇਹ ਬਣਾਉਣੀਆਂ ਚਾਹੀਦੀਆਂ ਪਿੰਡਾਂ ਦੇ ਵਿੱਚ।
ਆ ਜੀ ਸਾਰੇ ਪਿੰਡ ਮਾੜੀ ਦੇ ਵਿੱਚ ਅੱਗ ਲੱਗੀ ਸੀਗੀ ਆ, ਜਿਹੜੀ ਕਾਫੀ ਦੂਰ ਤੱਕ।
ਸਰਕਾਰ ਨਾਕਾਮ ਆ ਇਹਦੇ ਵਿੱਚ। ਆ ਹੁਣ ਆਈ ਅੱਗ ਬੁਝਾਉਣ ਵਾਲੀ, ਇਹਦਾ ਕੀ ਫਾਇਦਾ? ਇਹ ਤਾਂ ਲੋਕਾਂ ਨੇ ਕੰਟਰੋਲ ਕਰ ਲਈ ਆਪਦੀ ਜਾਣ ਕੇ ਖੇਡ ਤੇ ਜਿਹੜਾ ਹੈਗਾ ਅੱਗ ਨੂੰ ਬੁਝਾ ਲਿਆ, ਪਰ ਸਰਕਾਰ ਦਾ ਕੋਈ ਇਹਦੇ 'ਚ ਰੋਲ ਨਹੀਂ ਹੈਗਾ। ਉਹ ਹੁਣ ਆਈ ਹੈ ਜਦੋਂ ਅੱਗ ਕੰਟਰੋਲ ਹੋ ਗਈ ਆ। ਅਸਲ ਦੇ ਵਿੱਚ ਇਹਨਾਂ ਦਾ ਕੋਈ ਹੈ ਨਹੀਂ ਕਿ ਵੀ ਕਿਸਾਨ ਨੂੰ ਬਚਾਇਆ ਜਾਵੇ, ਪਰ ਇਹ ਲੋਕਾਂ ਨੇ ਆਪ ਕੰਟਰੋਲ ਕੀਤੀ ਹੈ ਇਹ ਚੀਜ਼।
ਜੀ, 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 ਜੀ। ਤੇ ਆਹ ਕੰਟਰੋਲ ਹੋਣ ਦਾ ਕਾਰਨ ਬਸ ਇੱਕ ਹੀ ਸੀ ਵੀਰੇ, ਆਹ ਜਿਹੜੀ ਸਬਜ਼ੀ ਲੱਗੀ ਸੀ, ਇਹ ਸਬਜ਼ੀ ਦਾ ਵਾਹਣ ਲੱਗੇ ਤਾਂ ਕਰਕੇ ਅੱਗ ਦੂਗਾ ਕ੍ਰਾਸ ਨਹੀਂ ਹੋਈ ਆ। ਲਾਸਟ ਜਿੱਥੇ ਉਹ ਬੰਦੇ ਖੜੇ ਆ, ਹਾਂ, ਸਬਜ਼ੀ ਨੂੰ ਬਈ ਸੇਕ ਲੱਗ ਗਿਆ। ਹਾਂ, ਠੇਕੇ ਤੇ ਲਈ ਸੀਗੀ ਆ। ਮਾੜੀ ਵਾਲਿਆਂ ਨੂੰ ਵੀ ਇਹਨਾਂ ਬਾਰੇ ਸੋਚਣਾ ਚਾਹੀਦਾ ਕਿ ਜਿਹੜੇ ਬਾਈ ਦੇ ਇਸੇ ਕਰਕੇ ਬਈ ਗਾਂਹ ਵਾਲੀ ਕਣਕ ਬਚ ਗਈ ਹੈ ਬਾਈ ਦੀ, ਪਰ ਆਪਦੀ ਉਹਦੀ ਬਾਈ ਜਿਹੜੀ ਲਾਈ ਸੀ ਸਬਜ਼ੀ, ਫਸਲ ਲਾਈ ਸੀਗੀ, ਉਹ ਅੱਗ ਦੇ ਸੇਕ ਨਾਲ ਉਹ ਬਈ ਖਰਾਬ ਹੋ ਗਈ ਆ। ਜ਼ਰੂਰ ਬਾਈ ਇਹਨਾਂ ਦੀ ਮਦਦ ਕਰਨ ਬਾਈ।